ਯੰਗੈਸਟ vaid ਜੀ ਦਾ ਕਹਿਣਾ ਹੈ ਕਿ ਇਹ ਨੁਸਖਾ ਤੁਹਾਡੇ ਚਿਹਰੇ ਤੇ ਗਲੋ ਲਿਆਏਗਾ, ਸੁਹੱਪਣ ਲਿਆਏਗਾ ਔਰ ਜਿਹੜੀ ਮਰੀ ਹੋਈ ਚਮੜੀ ਹੈਗੀ ਹੈ, ਉਹਨੂੰ ਡੈੱਡ ਸਕਿਨ ਹੈਗੀ ਹੈ, ਉਹਨੂੰ ਖਤਮ ਕਰਕੇ ਇੱਕ ਨਵੀਂ ਸਕਿਨ ਦੀ ਜਿਹੜੀ ਐਨਰਜੀ ਹੈਗੀ ਹੈ ਉਹ ਤੁਹਾਡੇ ਚਿਹਰੇ ਤੇ ਸਾਫ਼-ਸਾਫ਼ ਦਿਖੇਗੀ। ਜਿਹੜੇ ਕੁੜੀਆਂ ਦਾ, ਸਾਡੀਆਂ ਭੈਣਾਂ ਦਾ, ਮਾਵਾਂ ਦਾ ਜਿਹਦਾ ਰੰਗ ਥੋੜ੍ਹਾ ਜਿਹਾ ਸਾਂਵਲਾ ਹੈਗਾ, ਉਹ ਸੁਹੱਪਣ ਤੇ ਆ ਸਕਦਾ ਇਹਦੇ ਨਾਲ? ਸਾਂਵਲਾ ਰੰਗ ਜਿਹੜਾ ਉਹਨੂੰ ਆਪਾਂ ਨਿਖਾਰ ਸਕਦੇ ਹਾਂ।
ਉਹ ਵੀ ਤੁਸੀਂ ਨਿਖਾਰ ਸਕਦੇ ਹੋ, ਇਹ ਨਹੀਂ ਹੈਗਾ ਵੀ ਉਹ ਨਿਖਰਦਾ ਨਹੀਂ। ਪਾਣੀ ਦੇ ਵਿੱਚ ਰਾਤ ਨੂੰ ਭਿਉਂ ਦੇਣੀ ਹੈ, 5-7 ਡੰਡੀਆਂ ਲਓ ਤੇ ਪਾਣੀ 'ਤੇ ਭਿਉਂ ਦਿਓ, ਸਵੇਰੇ ਤੁਸੀਂ ਪੁਣ ਕੇ ਇਹਦਾ ਪਾਣੀ ਪੀ ਲੈਣਾ। ਇਹਨੇ ਤੁਹਾਡੇ ਲੀਵਰ ਨੂੰ ਸਾਫ਼ ਕਰੀ ਜਾਣਾ, ਬਾਹਰੋਂ ਇਸੇ ਚੀਜ਼ ਨੇ ਤੁਹਾਡੇ ਰੋਮਾਂ ਨੂੰ ਸਾਫ਼ ਕਰੀ ਜਾਣਾ। ਸਲਫਰ ਜਿਹਨੂੰ ਆਪਾਂ ਗੰਧਕ ਕਹਿ ਦਿੰਦੇ ਹਾਂ, ਪੁਰਾਣੇ ਬਜ਼ੁਰਗਾਂ ਨੂੰ ਸਾਰਿਆਂ ਨੂੰ ਪਤਾ ਸੀ।
ਇਹ ਖਾ ਸਕਦਾ ਜੀ ਬੰਦਾ?
ਬਿਲਕੁਲ, ਜਦੋਂ ਇਹਨੂੰ ਸ਼ੁੱਧ ਕਰਕੇ ਇਹਨੂੰ ਖਾ ਵੀ ਸਕਦੇ ਹਾਂ। ਤੇ ਇਹ ਹੈਗੀ ਹੈ ਕੱਚੀ, ਇਹ ਕੱਚੀ ਤੁਸੀਂ ਚਮੜੀ 'ਤੇ ਲਗਾ ਸਕਦੇ ਹੋ। ਇਹ ਦੋਏ ਤਰੀਕਿਆਂ ਨਾਲ ਫਾਇਦਾ ਕਰਦੀ ਹੈ, ਅੰਦਰੂਨੀ ਐਕਸਟਰਨਲ ਵੀ ਤੇ ਇੰਟਰਨਲ ਵੀ, ਅੰਦਰੂਨੀ ਤੌਰ 'ਤੇ ਵੀ ਤੇ ਬਾਹਰੀ ਤੌਰ 'ਤੇ ਵੀ, ਦੋਵੇਂ ਪਾਸੇ ਨੂੰ ਕੰਮ ਕਰਨਾ ਇਹਨੇ। ਨੂੰ ਖਾਣਾ, ਇਹ ਕੱਚੀ ਗੰਧਕ ਆ ਜਿਹੜੀ, ਇਹ ਚਮੜੀ 'ਤੇ ਲਾਉਣੀ ਆ। ਤੁਸੀਂ ਲਾਉਣੀ ਕਿਵੇਂ ਆ? ਇਹਦੇ ਵਿੱਚ ਤੁਸੀਂ ਸਰ੍ਹੋਂ ਦੇ ਤੇਲ ਦੇ ਵਿੱਚ ਮਿਕਸ ਕਰਕੇ ਰੱਖ ਲੈਣੀ ਹੈ ਤੇ ਰਾਤ ਨੂੰ ਸੌਣ ਲੱਗੇ ਨਹਾ ਕੇ ਜਿੱਥੇ ਜਿੱਥੇ ਵੀ ਤੁਹਾਡੇ ਹੋਈ ਹੋਈ ਹੈ ਉੱਥੇ ਉੱਥੇ ਇਹਦਾ ਚੰਗੀ ਤਰ੍ਹਾਂ ਤੁਸੀਂ ਮਸਾਜ ਕਰਕੇ ਵਿੱਚ ਰਚਾ ਦੇਣਾ। ਜਿਹੜਾ ਕੁਦਰਤ ਨੇ ਅਸਲੀ ਤੁਹਾਡੀ ਚਮੜੀ ਨੂੰ ਗਲੋ ਦੇਣਾ, ਉਹ ਇਹਨਾਂ ਚੀਜ਼ਾਂ ਨਾਲ ਆ ਜਾਂਦਾ। ਉਹ ਕੀ ਕਰਦੀਆਂ ਨੇ ਕਰੀਮਾਂ, ਇੱਕਦਮ ਉਹ ਸਟੀਰੋਇਡ ਦੀਆਂ ਕਰੀਮਾਂ ਹੁੰਦੀਆਂ ਨੇ, ਇੱਕਦਮ ਤੁਹਾਡਾ ਉਹਨਾਂ ਨੇ 2 ਦਿਨ ਦੇ ਵਿੱਚ ਜਿਹੜਾ ਫੇਸ ਚਮਕਾ ਦੇਣਾ। ਉਹਨੇ ਕੀ ਕਰਨਾ, ਤੁਹਾਡੇ ਸਕਿੰਨ ਦੀ ਜਿਹੜੀ ਉੱਪਰਲੀ ਤਹਿ ਆ, ਲੇਅਰ ਆ, ਉਹ ਉਹਨੇ ਚੱਕ ਦੇਣੀ ਹੈ। ਤਾਂ 2 ਦਿਨ ਦੇ ਵਿੱਚ ਤੁਹਾਨੂੰ ਇੱਦਾਂ ਲੱਗਦਾ ਵੀ ਸਾਡੇ ਜਿਹੜਾ ਫੇਸ 'ਤੇ ਆ ਗਲੋ ਬਹੁਤ ਜ਼ਿਆਦਾ ਆ ਗਿਆ। ਪਰ ਇਹ ਹੈਗੀ ਹੈ ਜੀ ਮਜੀਠ।
ਮਜੀਠ।
ਜੀ, ਇਹਨੂੰ ਤੁਸੀਂ ਸਕਿੰਨ 'ਤੇ ਲਗਾ ਵੀ ਸਕਦੇ ਹੋ ਤੇ ਖਾ ਵੀ ਸਕਦੇ ਹੋ। ਇਹ ਕੁਦਰਤ ਨੇ ਦੇਖੋ ਕਿੰਨੀਆਂ ਵਧੀਆ ਚੀਜ਼ਾਂ ਵਰਤੀਆਂ। ਉਹਨੇ ਕੀ ਕਰਨਾ, ਤੁਹਾਨੂੰ 10 ਗੁਣਾ ਵੱਧ ਜਿਹੜਾ ਹੈਗਾ ਫੇਸ ਤੁਹਾਡਾ ਇੱਕ ਹਫ਼ਤੇ ਦੇ ਵਿੱਚ ਡਾਰਕ ਕਰ ਦੇਣਾ, ਜੋ ਅੱਜ ਕੱਲ੍ਹ ਸਾਨੂੰ ਇਹ ਬਹੁਤ ਦੇਖਣ ਨੂੰ ਮਿਲ ਰਿਹਾ।
ਇਸ ਵੇਲੇ ਜਿਹੜਾ ਕਿਸੇ ਦੇ ਖਾਜ ਹੋਈ ਜਾਂਦੀ ਤਾਂ ਸਾਰੇ ਸਾਰੀ ਰਾਤ ਖਾਜ ਹੀ ਹੋਈ ਜਾਂਦੀ ਕਿਸੇ ਇੱਕ ਹਿੱਸੇ 'ਚ, ਕਿਸੇ ਦੇ ਫਿੰਸੀਆਂ ਨਿਕਲ ਰਹੀਆਂ ਨੇ ਮੂੰਹ 'ਤੇ ਤਾਂ ਫਿੰਸੀ ਨਿਕਲੀ ਜਾਂਦੀਆਂ ਨੇ, ਬਹੁਤ ਜ਼ਿਆਦਾ ਟੋਟਕੇ ਕਰਦੇ ਨੇ, ਬਹੁਤਿਆਂ ਦੇ ਦਾਦ ਹੋਈ ਜਾਂਦੀ ਹੈ ਤੇ ਬਹੁਤ ਜ਼ਿਆਦਾ ਲੋਕ ਹੈਗੇ ਨੇ ਜਿਹੜੇ ਸਿਰ ਦੇ ਵਿੱਚ ਵਾਰ-ਵਾਰ ਖਾਰਿਸ਼ ਕਰਕੇ ਗੰਜੇ ਵਾਂਗੂ ਹੋ ਗਏ ਨੇ, ਇੱਕੋ ਹੀ ਥਾਂ 'ਤੇ ਵਾਰ-ਵਾਰ ਖਾਰਿਸ਼ ਕਰ ਕਰਕੇ। ਉਹ ਕੀ ਕਾਰਨ ਹੁੰਦਾ ਜੀ? ਦਾਦ ਅੱਜ ਕੱਲ੍ਹ ਹਰ ਦੂਸਰੇ ਤੀਸਰੇ ਬੱਚੇ ਨੂੰ ਹੋ ਰਹੀ ਹੈ, ਹਰ ਵੱਡੇ ਨੂੰ, ਬਜ਼ੁਰਗ ਨੂੰ ਦਾਦ ਤੋਂ ਬੜਾ ਪਰੇਸ਼ਾਨ ਹੈਗਾ ਜੀ। ਉਹ ਕੀ ਚੀਜ਼ ਹੁੰਦੀ ਹੈ ਜੀ, ਉਹ ਹੁੰਦੀ ਕਿਉਂ ਹੈ?
ਕਿੰਨੇ ਸਾਡੇ ਜਿਹੜੇ ਦੇਖਦੇ ਹਾਂ ਅਸੀਂ ਕੱਛਾਂ ਦੇ ਵਿੱਚ ਜਾਂ ਗਰਦਨ ਦੇ ਪਿੱਛੇ ਜਾਂ ਕੁੱਲਿਆਂ ਦੇ ਵਿੱਚ ਜਾਂ ਪੱਟਾਂ ਦੇ ਵਿੱਚ, ਹਰ ਤੁਸੀਂ ਕਹਿ ਲਓ ਵੀ ਤੀਜੀ ਔਰਤ, ਤੀਜੇ ਮਰਦ ਦੇ ਜਾਂ ਬੱਚੇ ਦੇ ਇਹ ਹੋਏ ਹੋਏ ਆ। ਤੁਸੀਂ ਕਹਿ ਲਓ ਵੀ ਛਿੱਲ ਛਿੱਲ ਕੇ ਬੁਰਾ ਹਾਲ ਕਰਿਆ ਪਿਆ ਉਹਨਾਂ ਨੇ। ਆਹ ਦੇਖੋ ਸਾਡੇ ਅੰਡਰ ਆਰਮਸ ਦੇ ਵਿੱਚ ਜਿਹੜੇ ਇੱਦਾਂ ਦੀ ਧਫੜੀ, ਤਾਂ ਤੁਸੀਂ ਬਹੁਤ ਦੇਖਿਆ ਹੋਣਾ ਲੋਕਾਂ ਦੇ ਸਿਰ ਦੇ ਵਿੱਚ ਸਿੱਕਰੀ, ਸਿਰ ਪੱਟੀ ਜਾਂਦੇ ਆ, ਕੰਘੇ ਨਾਲ ਖੁਰਚੀ ਜਾਂਦੇ ਨੇ, ਪਰ ਫਿਰ ਵੀ ਇਹ ਜਿਹੜੀ ਦਵਾਈਆਂ ਖਾ ਖਾ ਕੇ, ਫੰਗਸ ਦੀਆਂ ਬਹੁਤ ਦਵਾਈਆਂ ਖਾਂਦੇ ਆ ਵੀ ਹਫ਼ਤੇ ਦਾ ਕੋਰਸ ਖਾ ਲਿਆ ਕਰ ਲਿਆ ਜਾਂ ਹਫ਼ਤੇ ਬਾਅਦ ਗੋਲੀ ਖਾ ਲਈ, ਉਹ ਖਾ ਖਾ ਕੇ ਵੀ ਜਿਹੜੀ ਇਹਨਾਂ ਦੀ ਸਕਿੰਨ ਹੈ, ਫੰਗਸ, ਉਹ ਠੀਕ ਨਹੀਂ ਹੁੰਦੀ। ਪਰ ਕੀ ਹੈ, ਉੱਥੇ ਤੁਹਾਡੇ ਲੀਵਰ ਨੂੰ ਸਾਫ਼ ਕਰਨਾ ਜਿਹੜਾ ਬਹੁਤ ਜ਼ਰੂਰੀ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਕਦੇ ਗਰਮੀ ਤੇ ਰਾਤ ਵੇਲੇ ਬਹੁਤ ਜ਼ਿਆਦਾ ਠੰਡ, ਇਸ ਵੇਲੇ punjab ਦੇ ਵਿੱਚ ਕੁਝ ਇਸੇ ਤਰ੍ਹਾਂ ਦਾ ਜਿਹੜਾ ਮੌਸਮ ਹੈ ਉਹ ਚੱਲ ਰਿਹਾ ਹੈ। ਦਿਨੇ ਬਹੁਤ ਜ਼ਿਆਦਾ ਗਰਮੀ ਅਸੀਂ ਫੀਲ ਕਰਦੇ ਹਾਂ ਤਾਂ ਰਾਤ ਵੇਲੇ ਹੁਣ ਇੱਕ ਵਾਰ ਏਸੀ ਚੱਲ ਪਏ ਸੀ ਤੇ ਮੁੜ ਕੇ ਏਸੀ ਬੰਦ ਹੋ ਗਏ ਨੇ। ਅਜਿਹੇ ਦੇ ਵਿੱਚ ਜੇਕਰ ਸਭ ਤੋਂ ਵੱਧ ਨੁਕਸਾਨ ਹੁੰਦਾ ਹੈ ਅਜਿਹੇ ਮੌਸਮ ਦਾ ਤਾਂ ਸਾਡੀ ਚਮੜੀ ਨੂੰ ਹੁੰਦਾ ਹੈ। ਬੱਚਿਆਂ ਦੇ ਰੈਸ਼ਿਜ਼ ਹੋਈ ਜਾਂਦੇ ਨੇ, ਬੱਚਿਆਂ ਦੇ ਚੀਗਾ ਪਈ ਜਾਂਦੀਆਂ ਨੇ। ਆਮ ਲੋਕਾਂ ਦੇ ਜਿਹੜੇ ਜ਼ਿਆਦਾਤਰ ਧੁੱਪ ਦੇ ਵਿੱਚ ਰਹਿੰਦੇ ਨੇ ਉੱਥੇ ਸਕਿਨ ਹੈ ਜਿਹੜੀ ਉਹ ਜਲ ਜਾਂਦੀ ਹੈ। ਅਜਿਹੇ ਦੇ ਵਿੱਚ, ਅਜਿਹੇ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਦਿੱਕਤਾਂ ਪਰੇਸ਼ਾਨੀਆਂ ਸਕਿਨ ਨੂੰ ਲੈ ਕੇ ਆ ਜਾਂਦੀਆਂ ਨੇ ਤੇ ਅਸੀਂ ਸਕਿਨ ਦੀ ਕੇਅਰ ਕਰਨ ਲਈ ਵੀ ਉਨੇ ਹੀ ਉਤਾਵਲੇ ਹੁੰਦੇ ਹਾਂ ਤਾਂ ਕਿ ਸਾਨੂੰ ਦਿੱਕਤ ਪਰੇਸ਼ਾਨੀ ਕਿਸੇ ਤਰ੍ਹਾਂ ਦੀ ਆਉਣ ਵਾਲੇ ਗਰਮੀ ਦੇ ਵਿੱਚ ਨਾ ਆਵੇ। ਅਜਿਹੇ ਦੇ ਵਿੱਚ ਅਸੀਂ ਸਨ ਕਰੀਮਾਂ ਵੀ ਲਾਉਣੇ ਆ, ਅਜਿਹੇ ਦੇ ਵਿੱਚ ਅਸੀਂ ਹੋਰ ਬਹੁਤ ਘਰੇਲੂ ਟੋਟਕੇ ਇਸਤੇਮਾਲ ਕਰਦੇ ਹਾਂ। ਪਰ ਯੰਗ ਵੈਦ ਜਿਹੜੇ punjab ਦੇ ਯੰਗੈਸਟ ਵੈਦ ਨੇ, ਵੈਦ ਜਗਰੂਪ ਸਿੰਘ ਭੰਗੂ, ਉਹ ਇੱਕ ਅਲੱਗ ਹੀ ਖੋਜ ਹੈਗੀ ਆ ਕਰਕੇ ਲੈ ਕੇ ਆਏ ਨੇ ਸਕਿਨ ਦੇ ਮਾਮਲਿਆਂ ਦੇ ਉੱਤੇ। ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਹਮੇਸ਼ਾ ਦੀ ਤਰ੍ਹਾਂ ਅਸੀਂ ਅੱਜ ਇੱਕ ਵਾਰ ਮੁੜ ਤੋਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਉੱਚਾ ਪਿੰਡ ਸੰਘੌਲ ਪਹੁੰਚੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਜੀ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਹੀ ਮੇਰਾ ਇਹ ਹੈ ਕਿ ਜਿਹੋ ਜਿਹਾ ਮੌਸਮ ਇਸ ਵੇਲੇ punjab 'ਚ ਚੱਲ ਰਿਹਾ ਹੈ, ਪੱਖੇ ਹੇਠਾਂ ਬਹਿ ਜਾਈਏ ਰਾਤ ਵੇਲੇ ਤਾਂ ਠੰਡ ਲੱਗਣ ਲੱਗ ਜਾਂਦੀ ਹੈ, ਦਿਨੇ ਪੂਰੀ ਤਪਦੀ ਗਰਮੀ ਹੁੰਦੀ ਹੈ। ਤੁਸੀਂ ਦੱਸ ਰਹੇ ਸੀ ਕਿ ਇਹ ਜਿਹੜਾ ਮੌਸਮ ਹੈ ਇਸ ਤਰ੍ਹਾਂ ਦਾ ਸਕਿਨ ਵਾਸਤੇ ਸਭ ਤੋਂ ਖਤਰਨਾਕ ਹੈ।
ਜੀ, ਉਹ ਦੇਖੋ ਤੁਹਾਡੀ ਚਮੜੀ ਨੂੰ ਇੱਕਦਮ ਠੰਡਕ ਤੇ ਇੱਕਦਮ ਗਰਮੀ ਮਿਲਣੀ ਤਾਂ ਉਹ ਤੁਹਾਡੀ ਚਮੜੀ ਉਹ ਮੌਸਮ ਨੂੰ ਇੱਕਦਮ ਸਹਿਣ ਨਹੀਂ ਕਰ ਪਾਉਂਦੀ। ਹੁਣ ਦੇਖੋ ਸਰਦੀ ਤੋਂ ਗਰਮੀ, ਗਰਮੀ ਤੋਂ ਸਰਦੀ ਜਦੋਂ ਰੁੱਤ ਆਉਂਦੀ ਹੈ ਉਹ ਸਹਿੰਦੇ ਸਹਿੰਦੇ ਜਿਹੜਾ ਹੈਗਾ ਪਰਿਵਰਤਨ ਜਿਹੜਾ ਰੁੱਤ ਦਾ ਹੁੰਦਾ ਜੀ ਉਹ। ਪਰ ਜਿਹੜਾ ਹੁਣ ਮੌਸਮ ਹੈ ਇੱਕਦਮ ਗਰਮੈਸ਼ ਬਹੁਤ, ਦਿਨੇ ਤੁਸੀਂ ਦੇਖਦੇ ਹੋ ਬਹੁਤ ਗਰਮੈਸ਼ ਹੈ, ਰਾਤ ਨੂੰ ਤੁਸੀਂ ਇਹ ਆ ਵੀ ਪੱਖਾ ਵੀ ਬੰਦ ਕਰਨਾ ਪੈ ਰਿਹਾ ਤੁਹਾਨੂੰ, ਹੈ ਨਾ। ਉਹਦੇ ਕਰਕੇ ਜਿਹੜੀ ਤੁਹਾਡੀ ਚਮੜੀ ਹੈ ਉਹ ਸਰਦ ਗਰਮ ਨੂੰ ਇੱਕ ਤਰ੍ਹਾਂ ਦਾ, ਜਿਵੇਂ ਪੁਰਾਣੇ ਸਮੇਂ ਦੇ ਵਿੱਚ ਆਪਾਂ ਸਾਡੇ ਬਜ਼ੁਰਗ ਇੱਕ ਕਹਿੰਦੇ ਹੁੰਦੇ ਸੀਗੇ ਵੀ ਤੁਹਾਡਾ ਸਰੀਰ ਜਿਹੜਾ ਸਰਦ ਗਰਮ ਹੋ ਗਿਆ ਉਹ, ਠੀਕ ਆ, ਉਹ ਇੱਕਦਮ ਤੁਹਾਡੇ ਸਰੀਰ ਦੇ ਵਿੱਚ ਚਮੜੀ 'ਚ ਬਦਲਾਅ ਆਉਣਾ, ਉਹਦੇ ਕਰਕੇ ਤੁਹਾਨੂੰ ਸਕਿਨ ਦੀਆਂ ਜਿਹੜੀਆਂ ਬਿਮਾਰੀਆਂ ਵੀ ਜਿਹੜੀਆਂ ਜ਼ਿਆਦਾ ਵੱਧਦੀਆਂ ਨੇ ਜੀ।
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 ਅੱਛਾ ਡਾਕਟਰ ਸਾਹਿਬ, ਅਸੀਂ ਸਕਿਨ ਦੀ ਪ੍ਰੋਬਲਮਸ ਬਾਰੇ ਵੀ ਤੁਹਾਨੂੰ ਦੱਸਾਂਗੇ, ਪਰ ਇਸ ਵੇਲੇ ਨਾ ਮਸ਼ਹੂਰੀਆਂ, ਚਾਹੇ ਉਹ ਸੋਸ਼ਲ ਮੀਡੀਆ ਹੋਵੇ ਚਾਹੇ ਮੇਨ ਸਟ੍ਰੀਮ ਟੈਲੀਵਿਜ਼ਨ ਹੋਵੇ, ਉਹ ਬੜੀਆਂ ਚੱਲ ਰਹੀਆਂ ਨੇ ਕਿ ਜੀ ਰਾਤੋਂ ਰਾਤ ਰੰਗ ਗੋਰਾ ਕਰੋ, ਰਾਤੋਂ ਰਾਤ ਕਾਲੇਪਨ ਤੋਂ ਛੁਟਕਾਰਾ ਪਾਓ। ਇਹ ਪੋਸੀਬਲ ਹੈ? ਇਸ ਤਰ੍ਹਾਂ ਦੀ ਚੀਜ਼ ਪੋਸੀਬਲ ਹੁੰਦੀ ਹੈ ਜੀ? ਰਾਤੋਂ ਰਾਤ ਗੋਰਾ ਬੰਦਾ ਹੋ ਸਕਦਾ ਹੈ ਜਾਂ ਕੋਈ ਕੁੜੀ ਰਾਤੋਂ ਰਾਤ ਹੋ ਸਕਦੀ ਹੈ?
ਦੇਖੋ ਜੀ, ਜੇ ਰਾਤੋਂ ਰਾਤ ਬੰਦਾ ਗੋਰਾ ਬਣ ਜਾਵੇ ਕਿਸੇ ਕਰੀਮ ਲਾਉਣ ਨਾਲ ਜਾਂ ਕਿਸੇ ਫੇਸ ਵਾਸ਼ ਨਾਲ ਰਾਤੋਂ ਰਾਤ ਬਣ ਜਾਵੇ, ਹੁਣ ਤਾਂ ਤੁਸੀਂ ਕਹਿ ਲਓ ਵੀ ਜਿਹੜੇ ਸਾਰੇ ਹਬਸ਼ੀ ਆ ਉਹਨਾਂ ਨੇ ਗੋਰੇ ਬਣ ਜਾਣਾ ਸੀਗਾ, ਠੀਕ ਹੈ, ਉਹਨਾਂ ਦਾ ਤਾਂ ਰੰਗੇ ਬਦਲ ਜਾਣੇ ਸੀਗੇ। ਇਹ ਜਿਹੜਾ ਬਹੁਤ ਅਸੀਂ ਦੇਖਦੇ ਹਾਂ ਜਾਂ ਇੱਧਰ ਸੋਸ਼ਲ ਮੀਡੀਆ 'ਤੇ ਜਾਂ ਕਿਤੇ ਵੀ ਅਸੀਂ ਦੇਖਦੇ ਹਾਂ ਵੀ ਹਾਂ ਉਹ ਕਰੀਮ ਦੇਖ ਲਈ ਜੀ ਅਸੀਂ, ਉਹਦੇ ਨਾਲ ਕੀ ਕਰਦੇ ਹਾਂ ਅਸੀਂ ਆਪਣਾ ਜਿਹੜਾ ਅਸਲੀ ਸਾਡਾ ਰੂਪ ਹੈ, ਅਸਲੀ ਸਾਡੀ ਸੁੰਦਰਤਾ ਹੈ, ਅਸੀਂ ਉਹਨੂੰ ਗਵਾ ਬੈਠਦੇ ਹਾਂ। ਸਾਡੇ ਕੋਲ ਬਹੁਤ ਇੱਦਾਂ ਤਰ੍ਹਾਂ ਦੀਆਂ ਬੀਬੀਆਂ ਪੇਸ਼ੈਂਟ ਬਹੁਤ ਆਉਂਦੇ ਨੇ, ਉਹ ਕਹਿੰਦੇ ਨੇ ਵੀ ਅਸੀਂ ਇੱਦਾਂ ਦੀ ਉੱਥੋਂ ਲੈ ਕੇ ਸਟੋਰ ਤੋਂ ਲੈ ਕੇ ਕਰੀਮ ਲਾ ਲਈ, ਉਹ ਕਰੀਮ ਲਾ ਲਈ ਅਸੀਂ ਮੰਗਵਾ ਕੇ। ਉਹ ਕੀ ਕਰਦੀਆਂ ਨੇ ਕਰੀਮਾਂ ਇੱਕਦਮ, ਉਹ ਸਟੀਰੋਇਡ ਦੀਆਂ ਕਰੀਮਾਂ ਹੁੰਦੀਆਂ ਨੇ, ਇੱਕਦਮ ਤੁਹਾਡਾ ਉਹਨਾਂ ਨੇ 2 ਦਿਨ ਦੇ ਵਿੱਚ ਜਿਹੜਾ ਫੇਸ ਚਮਕਾ ਦੇਣਾ। ਉਹਨੇ ਕੀ ਕਰਨਾ, ਤੁਹਾਡੇ ਸਕਿੰਨ ਦੀ ਜਿਹੜੀ ਉੱਪਰਲੀ ਤਹਿ ਆ, ਲੇਅਰ ਆ, ਉਹ ਉਹਨੇ ਚੱਕ ਦੇਣੀ ਹੈ। ਤਾਂ 2 ਦਿਨ ਦੇ ਵਿੱਚ ਤੁਹਾਨੂੰ ਇੱਦਾਂ ਲੱਗਦਾ ਵੀ ਸਾਡੇ ਜਿਹੜਾ ਫੇਸ 'ਤੇ ਆ ਗਲੋ ਬਹੁਤ ਜ਼ਿਆਦਾ ਆ ਗਿਆ, ਪਰ ਉਹਨੇ ਕੀ ਕਰਨਾ, ਤੁਹਾਨੂੰ 10 ਗੁਣਾ ਵੱਧ ਜਿਹੜਾ ਹੈਗਾ ਫੇਸ ਤੁਹਾਡਾ ਇੱਕ ਹਫ਼ਤੇ ਦੇ ਵਿੱਚ ਡਾਰਕ ਕਰ ਦੇਣਾ, ਜੋ ਅੱਜ ਕੱਲ੍ਹ ਸਾਨੂੰ ਇਹ ਬਹੁਤ ਦੇਖਣ ਨੂੰ ਮਿਲ ਰਿਹਾ। ਪਰ ਉਹ ਜਿਹੜਾ ਲੋਕ ਹੈਗੇ ਆ ਉਹਨਾਂ ਚੀਜ਼ਾਂ 'ਤੇ ਯਕੀਨ ਜਿਹੜਾ ਵੱਧ ਕਰਦੇ ਆ, ਨਾ ਕਿ ਇਹ ਨਹੀਂ ਯਕੀਨ ਕਰਦੇ ਵੀ ਸਾਡੇ ਜਿਹੜੀ ਅੰਦਰ ਗਰਮੀ ਕਿੰਨੀ ਹੈ, ਉਹ ਗਰਮੀ ਸਾਡੀ ਜਿਹੜੀ ਸਕਿੰਨ ਨੂੰ ਕਿਵੇਂ ਖਰਾਬ ਕਰ ਰਹੀ ਆ, ਉਸ ਨੂੰ ਸਮਝਣ ਦੀ ਜਿਹੜੀ ਕੋਸ਼ਿਸ਼ ਨਾ ਕਰਦੇ ਹੋਏ ਉਹ ਆਪਣੀ ਚਮੜੀ ਦਾ ਜਿਹੜਾ ਹਾਲ ਮਾੜਾ ਕਰ ਲੈਂਦੇ ਨੇ।
ਡਾਕਟਰ ਸਾਹਿਬ, ਫਿਰ ਇਸ ਵੇਲੇ ਜਿਹੜਾ ਕਿਸੇ ਦੇ ਖਾਜ ਹੋਈ ਜਾਂਦੀ ਤਾਂ ਸਾਰੇ ਸਾਰੀ ਰਾਤ ਖਾਜ ਹੀ ਹੋਈ ਜਾਂਦੀ ਹੈ ਕਿਸੇ ਇੱਕ ਹਿੱਸੇ 'ਚ, ਕਿਸੇ ਦੇ ਫਿੰਸੀਆਂ ਨਿਕਲ ਰਹੀਆਂ ਨੇ ਮੂੰਹ 'ਤੇ ਤਾਂ ਫਿੰਸੀ ਨਿਕਲੀ ਜਾਂਦੀਆਂ ਨੇ, ਬਹੁਤ ਜ਼ਿਆਦਾ ਟੋਟਕੇ ਕਰਦੇ ਨੇ, ਬਹੁਤਿਆਂ ਦੇ ਦਾਦ ਹੋਈ ਜਾਂਦੀ ਹੈ ਤੇ ਬਹੁਤ ਜ਼ਿਆਦਾ ਲੋਕ ਹੈਗੇ ਨੇ ਜਿਹੜੇ ਸਿਰ ਦੇ ਵਿੱਚ ਵਾਰ-ਵਾਰ ਖਾਰਿਸ਼ ਕਰਕੇ ਗੰਜੇ ਵਾਂਗੂ ਹੋ ਗਏ ਨੇ, ਇੱਕੋ ਹੀ ਥਾਂ 'ਤੇ ਵਾਰ-ਵਾਰ ਖਾਰਿਸ਼ ਕਰ ਕਰਕੇ। ਉਹ ਕੀ ਕਾਰਨ ਹੁੰਦਾ ਜੀ?
ਉਹ ਦੇਖੋ ਜੀ, ਉਹ ਤੁਹਾਡੀ ਹੈਗੀ ਹੈ ਪਿੱਤ ਵਧਣਾ ਅੰਦਰ ਤੁਹਾਡੇ। ਜਦੋਂ ਤੁਹਾਡੇ ਲੀਵਰ 'ਚ ਪਿੱਤ ਵੱਧ ਗਈ, ਤੁਸੀਂ ਆਮ ਦੇਖਿਆ, ਅਸੀਂ ਆਮ ਰੋਜ਼ ਦੇਖਣ ਨੂੰ ਦੇਖਦੇ ਹਾਂ ਵੀ ਸਾਡੇ ਕੋਲ ਮਰੀਜ਼ ਆਉਂਦੇ ਨੇ, ਉਹ ਕਹਿੰਦੇ ਨੇ ਅਸੀਂ ਸਕਿੰਨ ਦੇ ਬਹੁਤ ਮਾਹਰ ਡਾਕਟਰਾਂ ਤੋਂ ਦਵਾਈਆਂ ਖਾ ਲਈਆਂ, ਸਾਲ ਖਾ ਲਈ, 2 ਸਾਲ ਖਾ ਲਈ। ਉਹ ਕੀ ਰੋਗ ਹੈਗਾ ਜਿਹੜਾ ਤੁਹਾਡੀ ਚਮੜੀ ਖਰਾਬ ਹੋ ਰਹੀ ਹੈ? ਉਹ ਰੋਗ ਅਸਲ ਦੇ ਵਿੱਚ ਤੁਸੀਂ ਕਹਿ ਲਓ 99% ਰੋਗ ਜਿਹੜਾ ਤੁਹਾਡਾ ਉਹ ਤੁਹਾਡੀ ਚਮੜੀ ਦਾ ਨਹੀਂ, ਉਹ ਤੁਹਾਡੇ ਲੀਵਰ ਦਾ ਰੋਗ ਹੈ। ਲੀਵਰ ਦੇ ਵਿੱਚ ਪਿੱਤ ਵਧਣ ਕਰਕੇ ਉਹ ਰੋਗ ਆਉਂਦਾ, ਨਾ ਕਿ ਤੁਹਾਡਾ ਚਮੜੀ ਦੇ ਵਿੱਚ ਸਿੱਧਾ ਪੈਦਾ ਹੁੰਦਾ। ਜਦੋਂ ਤੁਸੀਂ ਆਪਣੇ ਲੀਵਰ ਦੇ ਵਿੱਚ ਨਜਾਇਜ਼ ਗਰਮੀ ਵਧਾ ਲੈਂਦੇ ਹੋ, ਆਪਣੇ ਸਰੀਰਕ ਜਿਹੜੇ ਸਰੋਤ ਹੈ ਉਹਨਾਂ ਦੇ ਵਿੱਚੋਂ ਪਸੀਨਾ ਬਾਹਰ ਨਹੀਂ ਨਿਕਲਦਾ, ਗੰਦਗੀ ਬਾਹਰ ਨਹੀਂ ਨਿਕਲਦੀ, ਰੋਮ ਬੰਦ ਹੋ ਜਾਂਦੇ ਨੇ, ਤਾਂ ਉੱਥੇ ਸਾਡੀ ਜਿਹੜੀ ਚਮੜੀ ਹੈ ਉਹ ਅਫੈਕਟਡ ਹੋਣਾ ਸ਼ੁਰੂ ਹੋ ਜਾਂਦੀ ਹੈ। ਉਹਨੂੰ ਚਾਹੇ ਤੁਸੀਂ ਫੰਗਲ ਕਹਿ ਲਓ, ਐਗਜ਼ੀਮਾ ਕਹਿ ਲਓ, ਸੋਰਾਇਸਿਸ ਕਹਿ ਲਓ, ਇੱਦਾਂ ਦੀਆਂ ਜਿਹੜੀਆਂ ਹੈਗੀਆਂ ਬਿਮਾਰੀਆਂ, ਸਾਨੂੰ ਚਰਮ ਰੋਗ ਜਿਹੜੇ ਪੈਦਾ ਹੁੰਦੇ ਨੇ, ਉਹ ਕਾਰਨ ਕੀ ਆ? ਉਹਨਾਂ ਦਾ ਮੇਨ ਜਿਹੜਾ ਕਾਰਨ ਆ ਉਹ ਸਾਡੇ ਲੀਵਰ ਦੇ ਵਿੱਚ ਅੱਤ ਦੀ ਗਰਮੀ, ਪਿੱਤ ਦਾ ਭਰ ਜਾਣਾ ਜੀ।
ਪਰ ਡਾਕਟਰ ਸਾਹਿਬ, ਪਹਿਲਾਂ ਅਸੀਂ ਹੁੰਦੇ ਸੀ ਬੱਚੇ, ਜਦੋਂ ਹੁੰਦੇ ਸੀ ਅਸੀਂ ਦੇਖਦੇ ਸੀ ਅਕਸਰ ਸਾਡੀ ਨਾ ਜਿਹੜੀ ਬੈਕ ਹੈਗੀ ਹੈ, ਸਾਡੀ ਪਿੱਠ ਹੈਗੀ ਹੈ, ਉਹਦੇ ਤੇ ਬਰੀਕ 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 ਦਾਣੇ ਬਹੁਤ ਨਿਕਲ ਜਾਂਦੇ ਸੀ ਤੇ ਹੱਥ ਲਏ ਤੇ ਉਹ ਕੰਡਿਆਂ ਵਾਂਗੂ ਲੜਦੇ ਸੀ। ਉਹ ਅੱਜ ਕੱਲ੍ਹ ਜਵਾਕਾਂ ਦੇ ਕਿਸੇ ਦੇ ਦੇਖਣ ਨੂੰ ਹੀ ਨਹੀਂ ਮਿਲਦੇ ਜੀ।
ਦੇਖੋ ਜੀ, ਉਹ ਕੀ ਹੁੰਦਾ ਸੀ, ਸਿਆਲ ਦੇ ਵਿੱਚ ਅਸੀਂ ਸਾਡੀਆਂ ਦਾਦੀਆਂ ਪੜਦਾਦੀਆਂ ਜਿਹੜੀਆਂ ਪਿੰਨੀਆਂ ਬਣਾ ਕੇ ਦਿੰਦੀਆਂ ਹੁੰਦੀਆਂ ਸੀ ਗਰਮ ਚੀਜ਼ਾਂ ਪਾ ਕੇ, ਹੈ ਨਾ। ਤਾਂ ਉਹ ਜਦੋਂ ਗਰਮੀ ਚੜ੍ਹਦੀ ਸਾਰੇ ਇੱਕ ਕੁਦਰਤ ਦਾ ਲਾ ਸੀ ਵੀ ਉਹ ਜਿਹੜੀ ਗਰਮੀ ਹੈ, ਇੱਕ ਵਾਰੀ ਭੜਾਸ ਹੈ, ਭੜਦਾ ਹੈ, ਉਹ ਬਾਹਰ ਨਿਕਲ ਜਾਣੀ ਹੈ ਗਰਮੀ ਚੜ੍ਹਦੀ ਸਾਰ। ਉਹ ਤੁਹਾਡੇ ਰੋਮਾਂ ਰਾਹੀਂ ਜਿਹੜੀ ਗਰਮੀ ਸਿਆਲ ਦਾ ਖਾਧਾ ਹੋਇਆ ਇੰਨਾ ਗਰਮ ਸਮਾਨ, ਉਹ ਰੋਮਾਂ ਰਾਹੀਂ ਸਾਰਾ ਬਾਹਰ ਨਿਕਲ ਜਾਂਦਾ ਸੀ। ਪਰ ਅੱਜ ਕੱਲ੍ਹ ਕੀ ਹੈ ਵੀ ਉਹ ਨਾ ਤਾਂ ਉਹ ਖਾਣੇ ਕਿਸੇ ਨੂੰ ਪਚਦੇ ਆ, ਨਾ ਕਿਸੇ ਦੇ ਰੋਮ ਖੁੱਲ੍ਹੇ ਆ, ਹਰ ਬੰਦੇ ਦੇ, ਹਰ ਬੱਚੇ ਦੇ ਰੋਮ ਬੰਦ ਪਏ ਆ। ਕਿਉਂਕਿ ਹਰ ਬੱਚਾ ਤੁਸੀਂ ਇਹ ਦੇਖ ਲਓ ਜਿਹੜਾ ਸਰਦੀ ਦੇ ਵਿੱਚ ਪੂਰੀ ਠੰਡਕ ਨਹੀਂ ਮਾਣ ਸਕਦਾ ਅਤੇ ਗਰਮੀ ਦੇ ਵਿੱਚ ਉਹ ਏਸੀ ਤੋਂ ਬਿਨਾਂ ਨਹੀਂ ਰਹਿ ਸਕਦਾ ਹਰ ਬੰਦਾ। ਤਾਂ ਉਸ ਕਰਕੇ ਚਮੜੀ ਹੈ, ਰੋਮ ਹੈ, ਉਹ ਬਿਲਕੁਲ ਬੰਦ ਹੋਏ ਪਏ ਨੇ।
ਜਿਹੜੀ ਉਹ ਪਿੱਤ ਹੁੰਦੀ ਸੀ ਜਿਹੜੀ ਸਾਡੇ ਬੈਕ ਦੇ ਉੱਤੇ ਹੋ ਜਾਂਦੀ ਸੀ, ਸਾਰੇ ਪਿੰਡਾ ਭਰ ਜਾਂਦਾ ਸੀ ਪਿੱਤ ਨਾਲ, ਉਹ ਸਾਡੀਆਂ ਦਾਦੀਆਂ ਨਾਨੀਆਂ ਕਹਿੰਦੇ ਸੀ ਵੀ ਮੀਂਹ 'ਚ ਨਹਾ ਲਓ ਠੀਕ ਹੋ ਜੂ। ਤੇ ਅੱਜ ਕੱਲ੍ਹ ਮੀਂਹ 'ਚ ਨਹਾਉਣ ਨਾਲ ਤੇ ਕੁਝ ਹੁੰਦਾ ਹੀ ਨਹੀਂ ਜੀ।
ਤੁਸੀਂ ਉਹ ਦੇਖੋ ਜੀ, ਉਦੋਂ ਫਿਰ ਕੋਈ ਦਵਾਈਆਂ ਵੀ ਨਹੀਂ ਸੀ ਖਾਂਦਾ, ਪਰ ਅੱਜ ਦੇ ਸਮੇਂ 'ਚ ਤੁਸੀਂ ਦੇਖੋ ਵੀ ਨਾ ਤਾਂ ਕੋਈ ਮੀਂਹ 'ਚ ਨਹਾਉਣਾ ਪਸੰਦ ਕਰਦਾ, ਨਾ ਤੁਸੀਂ ਕਹਿ ਲਓ ਵੀ ਇਹ ਸਮੱਸਿਆ ਇੱਦਾਂ ਦੀ ਆਈ ਹੋਈ ਆ ਵੀ ਅੱਜ ਕੱਲ੍ਹ ਤੁਸੀਂ ਬੱਚੇ ਨੂੰ ਮੀਂਹ 'ਚ ਨਵਾ ਦਿਓ, ਉਹਨੂੰ ਜਦੇ ਬੁਖਾਰ ਚੜ੍ਹ ਜਾਂਦਾ। ਕਿਉਂ? ਕਿਉਂਕਿ ਬੱਚਿਆਂ ਦੀ ਜਿਹੜੀ ਇਮਿਊਨਿਟੀ ਹੈ, ਓਜ ਸ਼ਕਤੀ ਹੈ, ਉਹ ਬਿਲਕੁਲ ਕਮਜ਼ੋਰ ਹੋ ਚੁੱਕੀ ਹੈ ਜੀ। ਇਸ ਕਰਕੇ ਤੁਸੀਂ ਕਹਿ ਲਓ ਵੀ ਜਿਹੇ ਜਿਹੇ ਆਪਾਂ ਖਾਣੇ ਬਣਾ ਲਏ ਤਾਂ ਉਹ ਕੁਦਰਤ ਦਾ ਜਿਹੜਾ ਇਲਾਜ ਅਸਲੀ ਹੁੰਦਾ ਸੀ, ਉਹ ਵੀ ਅਸਰ ਹੋਣਾ ਜਿਹੜਾ ਸਾਡੇ ਸਰੀਰ 'ਤੇ ਬੰਦ ਹੋ ਗਿਆ।
ਅੱਜ ਡਾਕਟਰ ਸਾਹਿਬ ਨੇ ਇੱਥੇ ਬੌਲੀ ਰੂਪੀ ਕੋਈ ਚੀਜ਼ ਰੱਖੀ ਹੈ ਤੇ ਇਹ ਮੈਨੂੰ ਲੱਗਦਾ ਸ਼ਹਿਦ ਹੈਗਾ, ਤੇ ਇਹ ਕਿਹੜੀ ਲੱਕੜ ਅੱਜ ਲੈ ਕੇ ਆਏ ਨੇ? ਕਿਉਂਕਿ ਲੱਕੜਾਂ ਦੇ ਵਿੱਚ, ਜੜੀ ਬੂਟਿਆਂ ਦੇ ਵਿੱਚ ਪੰਜਾਬ ਦੇ ਸਭ ਤੋਂ ਯੰਗੈਸਟ vaid ਜਿਹੜੇ ਮਾਹਰ ਮੰਨੇ ਜਾਂਦੇ ਨੇ। ਅਸੀਂ ਦੱਸਾਂਗੇ ਕਿ ਕਿਵੇਂ ਤੁਸੀਂ ਜਿਹੜਾ ਤੁਹਾਡਾ ਅਗਰ ਰੰਗ ਸਾਵਲਾ ਵੀ ਹੈ ਨਾ, ਤਾਂ ਇਹ ਜਿਹੜਾ ਤੁਹਾਡੀ ਇਹ ਨੁਸਖਾ ਹੈਗਾ, ਯੰਗੈਸਟ vaid ਜੀ ਦਾ ਕਹਿਣਾ ਹੈ ਕਿ ਇਹ ਨੁਸਖਾ ਤੁਹਾਡੇ ਚਿਹਰੇ ਤੇ ਗਲੋ ਲਿਆਏਗਾ, ਸੁਹੱਪਣ ਲਿਆਏਗਾ ਔਰ ਜਿਹੜੀ ਮਰੀ ਹੋਈ ਚਮੜੀ ਹੈਗੀ ਹੈ, ਉਹਨੂੰ ਡੈੱਡ ਸਕਿਨ ਹੈਗੀ ਹੈ, ਉਹਨੂੰ ਖਤਮ ਕਰਕੇ ਇੱਕ ਨਵੀਂ ਸਕਿਨ ਦੀ ਜਿਹੜੀ ਐਨਰਜੀ ਹੈਗੀ ਹੈ ਉਹ ਤੁਹਾਡੇ ਚਿਹਰੇ ਤੇ ਸਾਫ਼-ਸਾਫ਼ ਦਿਖੇਗੀ। ਪਰ ਡਾਕਟਰ ਸਾਹਿਬ, ਇੱਕ ਅਹਿਮ ਸਵਾਲ, ਦਾਦ ਅੱਜ ਕੱਲ੍ਹ ਹਰ ਦੂਸਰੇ ਤੀਸਰੇ ਬੱਚੇ ਨੂੰ ਹੋ ਰਹੀ ਹੈ, ਹਰ ਵੱਡੇ ਨੂੰ, ਬਜ਼ੁਰਗ ਨੂੰ ਦਾਦ ਤੋਂ ਬੜਾ ਪਰੇਸ਼ਾਨ ਹੈਗਾ ਜੀ।
ਹਰ ਬੰਦੇ ਨੂੰ, ਬਿਲਕੁਲ ਬਿਲਕੁਲ ਜੀ, ਹਰ ਬੱਚੇ
ਉਹ ਕੀ ਚੀਜ਼ ਹੁੰਦੀ ਹੈ ਜੀ, ਉਹ ਹੁੰਦੀ ਕਿਉਂ ਹੈ?
ਉਹ ਹੁੰਦੀ ਦੇਖੋ ਜੀ, ਆਪਾਂ ਉਹੀ ਦੱਸਿਆ ਤੁਹਾਨੂੰ ਵੀ ਸਿਰਫ ਔਰ ਸਿਰਫ ਪਿੱਤ ਵਧਣ ਕਰਕੇ ਹੁੰਦੀ ਆ। ਦੇਖੋ ਕਿੰਨੇ ਸਾਡੇ ਜਿਹੜੇ ਦੇਖਦੇ ਹਾਂ ਅਸੀਂ ਕੱਛਾਂ ਦੇ ਵਿੱਚ ਜਾਂ ਗਰਦਨ ਦੇ ਪਿੱਛੇ ਜਾਂ ਕੁੱਲਿਆਂ ਦੇ ਵਿੱਚ ਜਾਂ ਪੱਟਾਂ ਦੇ ਵਿੱਚ, ਹਰ ਤੁਸੀਂ ਕਹਿ ਲਓ ਵੀ ਤੀਜੀ ਔਰਤ, ਤੀਜੇ ਮਰਦ ਦੇ ਜਾਂ ਬੱਚੇ ਦੇ ਇਹ ਹੋਏ ਹੋਏ ਆ। ਤੁਸੀਂ ਕਹਿ ਲਓ ਵੀ ਛਿੱਲ ਛਿੱਲ ਕੇ ਬੁਰਾ ਹਾਲ ਕਰਿਆ ਪਿਆ ਉਹਨਾਂ ਨੇ। ਆਹ ਦੇਖੋ ਸਾਡੇ ਅੰਡਰ ਆਰਮਸ ਦੇ ਵਿੱਚ ਜਿਹੜੇ ਇੱਦਾਂ ਦੀ ਧਫੜੀ, ਤਾਂ ਤੁਸੀਂ ਬਹੁਤ ਦੇਖਿਆ ਹੋਣਾ ਲੋਕਾਂ ਦੇ ਸਿਰ ਦੇ ਵਿੱਚ ਸਿੱਕਰੀ, ਸਿਰ ਪੱਟੀ ਜਾਂਦੇ ਆ, ਕੰਘੇ ਨਾਲ ਖੁਰਚੀ ਜਾਂਦੇ ਨੇ, ਪਰ ਫਿਰ ਵੀ ਇਹ ਜਿਹੜੀ ਦਵਾਈਆਂ ਖਾ ਖਾ ਕੇ, ਫੰਗਸ ਦੀਆਂ ਬਹੁਤ ਦਵਾਈਆਂ ਖਾਂਦੇ ਆ ਵੀ ਹਫ਼ਤੇ ਦਾ ਕੋਰਸ ਖਾ ਲਿਆ ਕਰ ਲਿਆ ਜਾਂ ਹਫ਼ਤੇ ਬਾਅਦ ਗੋਲੀ ਖਾ ਲਈ, ਉਹ ਖਾ ਖਾ ਕੇ ਵੀ ਜਿਹੜੀ ਇਹਨਾਂ ਦੀ ਸਕਿਨ ਹੈ, ਫੰਗਸ, ਉਹ ਠੀਕ ਨਹੀਂ ਹੁੰਦੀ।
ਪਰ ਕੀ ਹੈ, ਉੱਥੇ ਤੁਹਾਡੇ ਲੀਵਰ ਨੂੰ ਸਾਫ਼ ਕਰਨਾ ਜਿਹੜਾ ਬਹੁਤ ਜ਼ਰੂਰੀ ਹੈ, ਲੀਵਰ ਨੂੰ ਧੋਣਾ, ਲੀਵਰ ਨੂੰ ਸ਼ੁੱਧ ਕਰਨਾ ਬਹੁਤ ਜ਼ਰੂਰੀ ਹੈ। ਫਿਰ ਇਹ ਜਾ ਕੇ ਕਿਤੇ ਸਾਫ਼ ਹੁੰਦੀ ਹੈ, ਨਾ ਕਿ ਤੁਸੀਂ ਬਾਹਰੋਂ ਜਿੰਨੀਆਂ ਕਰੀਮਾਂ ਵਗੈਰਾ ਵਰਤੀ ਜਾਂਦੇ ਹੋ ਉਹਦੇ ਨਾਲ ਇੱਕ ਵਾਰੀ ਉੱਤੋਂ ਸਾਫ਼ ਹੋ ਜਾਂਦਾ ਅਤੇ ਜਿਹੜੀ ਅੰਦਰਲੀ ਬਿਮਾਰੀ ਆ ਤੁਹਾਡੀ ਉਹ ਕਦੇ ਨਹੀਂ ਜਾਂਦੀ। ਉਹ ਤੁਹਾਡਾ ਸਿਰਫ ਸ਼ੋਧਨ ਕਰਕੇ, ਸ਼ੁੱਧ ਕਰਕੇ ਹੀ ਸਾਫ਼ ਹੋਣਾ।
ਅੱਛਾ, ਇਹ ਕੀ ਰੱਖਿਆ ਜੀ? ਇਹ ਜਿਵੇਂ ਗਾਂ ਦੀ ਬੌਲੀ ਹੁੰਦੀ ਹੈ, ਇਹ ਬੌਲੀ ਵਰਗੀ ਚੀਜ਼ ਹੈਗੀ ਹੈ, ਤੁਸੀਂ ਦੇਖੋ, ਇਹ ਬੌਲੀ ਹੈ ਜੀ?
ਇਹ ਬੌਲੀ ਨਹੀਂ ਹੈਗੀ ਜੀ, ਇਹਨੂੰ ਆਪਾਂ ਮਾਡਰਨ ਸਾਇੰਸ ਸਲਫਰ ਕਹਿ ਦਿਓ।
ਅੱਛਾ, ਸੌਰੀ ਸੌਰੀ, ਇਹ ਦੇਖੋ, ਇਹ ਬੌਲੀ ਨਹੀਂ ਹੈ, ਡਾਕਟਰ ਸਾਹਿਬ ਦਾ ਕਹਿਣਾ ਕੀ ਹੈ ਜੀ ਇਹ?
ਇਹ ਸਲਫਰ ਜਿਹਨੂੰ ਆਪਾਂ ਗੰਧਕ ਕਹਿ ਦਿੰਦੇ ਹਾਂ, ਪੁਰਾਣੇ ਬਜ਼ੁਰਗਾਂ ਨੂੰ ਸਾਰਿਆਂ ਨੂੰ ਪਤਾ ਸੀ।
ਇਹ ਖਾ ਸਕਦਾ ਜੀ ਬੰਦਾ?
ਬਿਲਕੁਲ, ਜਦੋਂ ਇਹਨੂੰ ਸ਼ੁੱਧ ਕਰਕੇ ਇਹਨੂੰ ਖਾ ਵੀ ਸਕਦੇ ਹਾਂ। ਅਤੇ ਇਹ ਹੈਗੀ ਹੈ ਕੱਚੀ, ਇਹ ਕੱਚੀ ਤੁਸੀਂ ਚਮੜੀ 'ਤੇ ਲਗਾ ਸਕਦੇ ਹੋ। ਇਹ ਦੋਏ ਤਰੀਕਿਆਂ ਨਾਲ ਫਾਇਦਾ ਕਰਦੀ ਹੈ, ਅੰਦਰੂਨੀ ਐਕਸਟਰਨਲ ਵੀ ਅਤੇ ਇੰਟਰਨਲ ਵੀ, ਅੰਦਰੂਨੀ ਤੌਰ 'ਤੇ ਵੀ ਅਤੇ ਬਾਹਰੀ ਤੌਰ 'ਤੇ ਵੀ, ਦੋਵੇਂ ਪਾਸੇ ਨੂੰ ਕੰਮ ਕਰਨਾ ਇਹਨੇ। ਤੁਸੀਂ ਇਕੱਲੀ ਇਹੀ ਲੈ ਲਓ, ਤੁਹਾਡੇ ਚਰਮ ਰੋਗ ਕਿਸੇ ਵੀ ਤਰ੍ਹਾਂ ਦਾ ਰੋਗ ਛੱਡੂਗੀ ਨਹੀਂ। ਤੁਸੀਂ ਕਰਨਾ ਕੀ ਹੈ ਇਹਨੂੰ, ਜਿਹੜੀ ਗੰਧਕ ਹੈ
ਪਹਿਲਾਂ ਇਹ ਦੱਸ ਦਿਓ ਵੀ ਇਹ ਕਰੂਗੀ ਕੀ?
ਇਹਨੇ ਤੁਹਾਡੇ ਮੇਨ ਇਹ ਹੈ ਵੀ ਤੁਹਾਡੇ ਲੀਵਰ ਨੂੰ ਸਾਫ਼ ਕਰਨਾ ਅਤੇ ਨਾਲ ਤੁਹਾਡੇ ਚਮੜੀ ਦੇ ਜਿਹੜੇ ਰੋਮ ਹੈ ਉਹ ਖੋਲ੍ਹਣੇ ਆ। ਇਹਦਾ ਮੇਨ ਕੰਮ ਇਹ ਹੈ ਗੰਧਕ ਦਾ।
ਤੇ ਜੇ ਚਮੜੀ ਦੇ ਰੋਗ ਜਦੋਂ ਖੁੱਲ੍ਹ ਗਏ ਜਾਂ ਲੀਵਰ ਠੀਕ ਹੋ ਗਿਆ, ਫਿਰ ਕਿਹੜੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ ਜੀ ਆਪਣੇ ਆਪ ਹੀ?
ਉੱਥੇ ਦੇਖੋ ਜੀ, ਉੱਥੇ ਤੁਹਾਡਾ ਤੇਜ਼ਾਬ ਬਣਨਾ ਬੰਦ ਹੋ ਜਾਣਾ। ਸਭ ਤੋਂ ਪਹਿਲਾਂ ਮੇਨ ਵੱਡੀ ਹੈ ਜਿੱਥੇ ਤੋਂ ਬਿਮਾਰੀ ਚਮੜੀ ਦੀ ਤੁਹਾਨੂੰ ਪੈਦਾ ਹੁੰਦੀ ਹੈ, ਉਹ ਤੇਜ਼ਾਬ ਆ। ਤੁਹਾਡਾ ਤੇਜ਼ਾਬ ਬਣਨਾ ਬੰਦ ਹੋ ਗਿਆ, ਤੁਹਾਡੇ ਲੀਵਰ 'ਚ ਤੁਹਾਨੂੰ ਭੁੱਖ ਨਹੀਂ ਲੱਗਦੀ ਹੈਗੀ, ਉਹ ਠੀਕ ਹੋ ਗਿਆ। ਤੁਹਾਡਾ ਲੀਵਰ ਹੈ, ਲੀਵਰ ਫੈਟੀ ਹੈ, ਉਹ ਤੁਹਾਡਾ ਠੀਕ ਹੋ ਗਿਆ। ਤੁਸੀਂ ਇਹ ਕਹਿ ਲਓ ਵੀ ਜਿਨ੍ਹਾਂ ਲੋਕਾਂ ਦੇ ਪੈਰਾਂ 'ਤੇ ਇੱਕ ਤਰ੍ਹਾਂ ਦੀ ਸੋਜ ਆਉਣ ਲੱਗ ਜਾਂਦੀ ਹੈ ਲੀਵਰ ਫੈਟੀ ਹੋਣ ਕਰਕੇ, ਜਾਂ ਲੀਵਰ 'ਤੇ ਤੁਸੀਂ ਆਮ ਪੰਜਾਬੀ ਭਾਸ਼ਾ ਦੇ ਵਿੱਚ ਬਹੁਤ ਕਿਹਾ ਸੁਣਿਆ ਹੋਣਾ ਵੀ ਚਰਬੀ ਚੜ੍ਹ ਜਾਂਦੀ ਹੈ ਲੀਵਰ 'ਤੇ। ਲੀਵਰ 'ਤੇ ਚਰਬੀ ਵੀ ਨਹੀਂ ਇਸ ਚੀਜ਼ ਨੇ ਚੜ੍ਹਨ ਦੇਣੀ। ਇੰਨੇ ਕੁ ਮਤਲਬ ਜਦੋਂ ਤੁਹਾਡਾ ਲੀਵਰ, ਜਿਗਰ ਤੁਹਾਡਾ ਤੰਦਰੁਸਤ ਹੈ ਤਾਂ ਸਮਝੋ ਤੁਹਾਡਾ ਸਰੀਰ ਤੰਦਰੁਸਤ ਹੈ। ਅਗਰ ਤੁਹਾਡਾ ਜਿਗਰ ਆ, ਲੀਵਰ ਉਹ ਖਰਾਬ ਹੈ ਤਾਂ ਸਮਝੋ ਤੁਹਾਡਾ ਸਾਰਾ ਸਰੀਰ ਜਿਹੜਾ ਹੈਗਾ ਉਹ ਖਰਾਬ ਹੈਗਾ।
ਓਕੇ, ਤੇ ਮੈਨੂੰ ਹੁਣ ਸਮਝ ਆਇਆ ਵੀ ਜਿਹੜਾ ਬੰਦਾ ਤੁਹਾਡੇ ਕੋਲ ਬੈਠਾ ਸੀ, ਉਹ ਜਿਹਨੇ ਫਿੰਸੀਆਂ ਹੋਈਆਂ ਹੋਈਆਂ ਸੀ ਚਿਹਰੇ ਦੇ ਉੱਤੇ, ਤੁਸੀਂ ਉਹਨੂੰ ਉਹਨੇ ਕਿਹਾ ਵੀ ਮੇਰੇ ਫਿੰਸੀਆਂ ਹੋਈਆਂ ਹੋਈਆਂ ਨੇ ਚਿਹਰੇ ਤੇ, ਹਟਦੀਆਂ ਨਹੀਂ, ਤੇ ਤੁਸੀਂ ਉਹਨੂੰ ਲੀਵਰ ਦੀ ਦਵਾਈ ਇਸੇ ਕਰਕੇ ਦਿੱਤੀ ਸੀ?
ਬਿਲਕੁਲ, ਦੇਖੋ ਜੀ, ਉਹ ਗੱਲ ਇਹ ਹੈ, ਅੱਜ ਕੱਲ੍ਹ ਜਿਹੜੀ ਦੁਨੀਆ ਹੈਗੀ ਉਹ ਸਮਝਣ ਨੂੰ ਤਿਆਰ ਹੀ ਨਹੀਂ ਜੀ। ਅਸਲੀ ਅਸੀਂ ਉਹ ਮਾਇਨੇ 'ਤੇ ਜਾਈਏ, ਜੇ ਹੁਣ ਅਸੀਂ ਬੰਦੇ ਨੂੰ ਸਮਝਾਈਏ ਵੀ ਪਹਿਲਾਂ ਤੁਸੀਂ ਆਪਣਾ ਲੀਵਰ ਸਾਫ਼ ਕਰੋ, ਤਾਂ ਉਹ ਇਹ ਕਹਿੰਦਾ ਅੱਗੇ ਤੋਂ ਵੀ ਨਹੀਂ ਜੀ, ਮੇਰੀ ਤਾਂ ਚਮੜੀ ਠੀਕ ਕਰੋ ਜਾਂ ਮੇਰਾ ਆਹ ਰੋਗ ਠੀਕ ਕਰੋ। ਪਰ ਗੱਲ ਕੀ ਹੈ, ਕਹਾਣੀ ਘੁੰਮ ਘੁਮਾ ਕੇ ਇਹ ਹੈ ਵੀ ਉੱਥੋਂ ਜਿੱਥੋਂ ਰੋਗ ਸ਼ੁਰੂ ਹੁੰਦਾ ਤਾਂ ਉਹਦੀ ਜਦੋਂ ਅਸੀਂ ਜੜ੍ਹ ਜਿਹੜੀ ਹੈਗੇ ਆ ਠੀਕ ਕਰਦੇ ਹਾਂ ਤਾਂ ਸਾਡੀ ਬਿਮਾਰੀ ਠੀਕ ਹੁੰਦੀ ਆ, ਨਾ ਕਿ ਤੁਸੀਂ ਉਹਦਾ ਸਿਰਾ ਠੀਕ ਕਰਨ ਲੱਗ ਜਾਓ ਤਾਂ ਉਹਦੀ ਜੜ੍ਹ ਠੀਕ ਨਾ ਕਰੋ, ਤਾਂ ਦੁਬਾਰਾ ਜਿਹੜੀ ਜੜ੍ਹ ਫੁੱਟਦੀ ਫੁੱਟਦੀ ਫੇਰ ਹਰੀ ਹੋ ਜਾਂਦੀ ਆ। ਜੇ ਤੁਸੀਂ ਰੁੱਖ ਨੂੰ ਉੱਪਰੋਂ ਛਾਂਗੀ ਜਾਓਗੇ ਤਾਂ ਥੱਲੇ ਤੋਂ ਦੁਬਾਰਾ ਫੇਰ ਫੁੱਟੀ ਜਾਂਦਾ। ਅਗਰ ਜੜ੍ਹ ਤੋਂ ਪੁੱਟੋਗੇ ਉਹਨੂੰ ਫੇਰ ਹੀ ਜਿਹੜਾ ਹੈਗਾ ਉਹ ਰੋਗ ਖਤਮ ਹੁੰਦਾ।
ਅੱਛਾ ਡਾਕਟਰ ਸਾਹਿਬ, ਜਿਹੜਾ ਤੁਸੀਂ ਨੁਸਖਾ ਦੱਸਣ ਵਾਲੇ ਹੋ ਅੱਜ, ਇਹ ਗੰਧਕ ਵਾਲਾ, ਇਹ ਕੀ ਚੀਜ਼ ਹੈਗੀ ਹੈ ਜੀ ਫਿਰ?
ਇਹ ਹੈਗੀ ਹੈ ਜੀ ਮਜੀਠ।
ਮਜੀਠ
ਜੀ। ਇਹਨੂੰ ਤੁਸੀਂ ਸਕਿਨ 'ਤੇ ਲਗਾ ਵੀ ਸਕਦੇ ਹੋ ਅਤੇ ਖਾ ਵੀ ਸਕਦੇ ਹੋ। ਇਹ ਕੁਦਰਤ ਨੇ ਦੇਖੋ ਕਿੰਨੀਆਂ ਵਧੀਆ ਚੀਜ਼ਾਂ ਵਰਤੀਆਂ ਦਿੱਤੀਆਂ ਨੇ। ਇਹ ਕੱਚੀ।
ਅੱਛਾ, ਇੱਕ ਸਵਾਲ, ਮਾਫ ਕਰਨਾ ਤੁਹਾਨੂੰ ਵਿੱਚੋਂ ਰੋਕ ਰਿਹਾ, ਜਿਹੜੇ ਕੁੜੀਆਂ ਦਾ, ਸਾਡੀਆਂ ਭੈਣਾਂ ਦਾ, ਮਾਵਾਂ ਦਾ ਜਿਹਦਾ ਰੰਗ ਥੋੜ੍ਹਾ ਜਿਹਾ ਸਾਂਵਲਾ ਹੈਗਾ, ਉਹ ਸੁਹੱਪਣ ਤੇ ਆ ਸਕਦਾ ਇਹਦੇ ਨਾਲ? ਮਤਲਬ ਚਲੋ ਗੋਰਾ ਤਾਂ ਤੁਸੀਂ ਕਹਿ ਰਹੇ ਹੋ ਵੀ ਨਹੀਂ ਹੋਣਾ, ਸੁਹੱਪਣ ਹੋ ਜਾਊਗਾ?
ਅਸਲ ਦੇ ਬਿਲਕੁਲ, ਦੇਖੋ ਜਿਹੜਾ ਅਸਲ ਹੈਗਾ, ਜੇ ਤੁਸੀਂ ਕਹੋ ਵੀ ਹੁਣ ਕਾਲੀ ਚੀਜ਼ ਨੂੰ ਤੁਸੀਂ ਚਿੱਟੀ ਕਰ ਦੋ, ਉਹ ਨਹੀਂ ਹੁੰਦਾ ਹੁੰਦਾ। ਜਿਹੜਾ ਕੁਦਰਤ ਨੇ ਅਸਲੀ ਤੁਹਾਡੀ ਚਮੜੀ ਨੂੰ ਗਲੋ ਦੇਣਾ, ਉਹ ਇਹਨਾਂ ਚੀਜ਼ਾਂ ਨਾਲ ਆ ਜਾਂਦਾ।
ਮਤਲਬ ਸਾਵਲਾ ਰੰਗ ਜਿਹੜਾ ਉਹਨੂੰ ਆਪਾਂ ਨਿਖਾਰ ਸਕਦੇ ਹਾਂ।
ਉਹਨੂੰ ਵੀ ਤੁਸੀਂ ਨਿਖਾਰ ਸਕਦੇ ਹੋ, ਇਹ ਨਹੀਂ ਹੈਗਾ ਵੀ ਉਹ ਨਿਖਰਦਾ ਨਹੀਂ, ਉਹਦੀ ਵੀ ਇੱਕ ਅਲੱਗ ਹੀ ਸੁੰਦਰਤਾ ਹੁੰਦੀ ਹੈ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਕਿਸੇ ਦਾ ਕਣਕ ਵੰਨਾ ਰੰਗ ਹੈ, ਕਈਆਂ ਦਾ ਕਣਕ ਵੰਨਾ ਰੰਗ ਹੀ ਬਹੁਤ ਗੋਰੇ ਨਾਲੋਂ ਵੀ ਜ਼ਿਆਦਾ ਜਿਹੜੀ ਸੁੰਦਰਤਾ ਹੈਗੀ ਹੈ। ਠੀਕ ਹੈ ਜੀ। ਉਹਦੇ ਵਾਸਤੇ ਤੁਸੀਂ ਇਹ ਕਹਿ ਲਓ ਮਜੀਠ ਹੈ ਜਿਹੜੀ, ਤੁਸੀਂ ਇਹਦਾ ਪਾਊਡਰ ਬਣਾ ਕੇ ਤੁਸੀਂ ਇਹਨੂੰ ਪਾਣੀ ਦੇ ਵਿੱਚ ਮਿਕਸ ਕਰਕੇ ਲਾ ਸਕਦੇ ਹੋ ਅਤੇ ਉੱਪਰ ਤੋਂ ਇਹਨੂੰ ਖਾਣਾ ਵੀ ਹੈ, ਨਾਲ ਤੁਸੀਂ ਲਾਉਣਾ ਵੀ ਹੈ, ਇਸੇ ਪਾਊਡਰ ਨੂੰ ਲਾਉਣਾ ਅਤੇ ਇਸੇ ਪਾਊਡਰ ਨੂੰ ਖਾਣਾ। ਖਾਣਾ ਤੁਸੀਂ ਕੀ ਹੈ, ਬਸ ਉਹਦੀਆਂ 5-7 ਡੰਡੀਆਂ ਉੱਦਾਂ ਹੀ ਪਾਣੀ ਦੇ ਵਿੱਚ ਰਾਤ ਨੂੰ ਭਿਉਂ ਦੇਣੀਆਂ। 5-7 ਡੰਡੀਆਂ ਲਓ ਅਤੇ ਪਾਣੀ 'ਚ ਭਿਉਂ ਦਿਓ, ਸਵੇਰੇ ਤੁਸੀਂ ਪੁਣ ਕੇ ਇਹਦਾ ਪਾਣੀ ਪੀ ਲੈਣਾ। ਇਹਨੇ ਤੁਹਾਡੇ ਲੀਵਰ ਨੂੰ ਸਾਫ਼ ਕਰੀ ਜਾਣਾ, ਬਾਹਰੋਂ ਇਸੇ ਚੀਜ਼ ਨੇ ਤੁਹਾਡੇ ਰੋਮਾਂ ਨੂੰ ਸਾਫ਼ ਕਰੀ ਜਾਣਾ। ਹੁਣ ਦੇਖੋ ਜਿਹੜੇ ਬੰਦੇ ਫੰਗਸ ਤੋਂ ਬਹੁਤ ਜ਼ਿਆਦਾ ਦੱਦ ਤੋਂ ਪਰੇਸ਼ਾਨ ਨੇ, ਬਹੁਤ ਜ਼ਿਆਦਾ ਸਾਰੀ ਸਾਰੀ ਰਾਤ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਖੁਰਚਦੇ ਰਹਿੰਦੇ ਆ, ਪੱਟਦੇ ਰਹਿੰਦੇ ਆ, ਉਹਨਾਂ ਨੇ ਕੀ ਕਰਨਾ? ਇਹ ਗੰਧਕ ਕੱਚੀ ਗੰਧਕ ਹੈ, ਇਹ ਸ਼ੁੱਧ ਗੰਧਕ ਨਹੀਂ ਹੈਗੀ। ਕੱਚੀ ਗੰਧਕ ਨੂੰ ਤੁਸੀਂ ਪਾਊਡਰ ਬਣਾ ਕੇ ਸਰ੍ਹੋਂ ਦੇ ਤੇਲ ਦੇ ਵਿੱਚ ਮਿਕਸ ਕਰਨਾ। ਸਰ੍ਹੋਂ ਦੇ ਤੇਲ ਦੇ ਵਿੱਚ ਮਿਕਸ ਕਰਕੇ ਤੁਸੀਂ ਇਹਨੂੰ ਰੱਖ ਲੈਣਾ, ਤੁਸੀਂ ਬੋਟਲ 'ਚ ਪਾ ਕੇ ਕਿਸੇ ਡੱਬੀ 'ਚ ਪਾ ਕੇ ਰੱਖ ਸਕਦੇ ਹੋ।
ਬੱਚਿਆਂ ਤੋਂ ਦੂਰ ਰੱਖੀਏ।
ਬੱਚਿਆਂ ਤੋਂ ਦੂਰ ਰੱਖਣਾ ਕਿਉਂਕਿ ਕੱਚੀ ਗੰਧਕ ਹੈ, ਇਹਨੂੰ ਆਪਾਂ ਖਾ ਨਹੀਂ ਸਕਦੇ। ਸ਼ੁੱਧ ਗੰਧਕ ਨੂੰ ਕਿਵੇਂ ਖਾਣਾ? ਇੱਕ ਚਮਚ ਦਾ ਤੀਜਾ ਹਿੱਸਾ ਸਵੇਰੇ ਪਾਣੀ ਨਾਲ, ਇੱਕ ਚਮਚ ਦਾ ਤੀਜਾ ਹਿੱਸਾ ਸ਼ਾਮੀ ਪਾਣੀ ਦੇ ਨਾਲ ਸ਼ੁੱਧ ਗੰਧਕ ਨੂੰ ਖਾਣਾ। ਇਹ ਕੱਚੀ ਗੰਧਕ ਹੈ ਜਿਹੜੀ, ਇਹ ਚਮੜੀ 'ਤੇ ਲਾਉਣੀ ਹੈ। ਤੁਸੀਂ ਲਾਉਣੀ ਕਿਵੇਂ ਆ? ਇਹਦੇ ਵਿੱਚ ਤੁਸੀਂ ਸਰ੍ਹੋਂ ਦੇ ਤੇਲ ਦੇ ਵਿੱਚ ਮਿਕਸ ਕਰਕੇ ਰੱਖ ਲੈਣੀ ਹੈ ਅਤੇ ਰਾਤ ਨੂੰ ਸੌਣ ਲੱਗੇ ਨਹਾ ਕੇ ਜਿੱਥੇ ਜਿੱਥੇ ਵੀ ਤੁਹਾਡੇ ਹੋਈ ਹੋਈ ਹੈ ਉੱਥੇ ਉੱਥੇ ਇਹਦਾ ਚੰਗੀ ਤਰ੍ਹਾਂ ਤੁਸੀਂ ਮਸਾਜ ਕਰਕੇ ਵਿੱਚ ਰਚਾ ਦੇਣਾ ਅਤੇ ਲਗਭਗ ਤੁਸੀਂ 2 ਦਿਨ ਦੇ ਵਿੱਚ ਦੇਖਿਓ ਤੁਹਾਡੀ ਜਿਹੜੀ ਫੰਗਸ ਆ ਉੱਡਣੀ ਸ਼ੁਰੂ ਹੋ ਜਾਊਗੀ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਬਹੁਤ ਸਾਰੀ ਚੀਜ਼ਾਂ ਹੁੰਦੀਆਂ ਨੇ, ਨੁਸਖੇ ਇਸਤੇਮਾਲ ਕਰਨ ਤੋਂ ਬਾਅਦ ਵੀ ਕੋਈ ਫਰਕ ਨਹੀਂ ਪੈਂਦਾ ਜੀ, ਫਿਰ ਉਹ ਕੀ ਕਰ ਸਟੇਜ ਵਧੀ ਹੁੰਦੀ ਹੈ ਜਾਂ ਪਰਹੇਜ਼ ਨਹੀਂ ਬੰਦਾ ਕਰਦਾ?
ਦੇਖੋ ਜੀ, ਉਹ ਦਵਾਈਆਂ ਖਾ ਖਾ ਕੇ ਜਿਹੜੇ ਹੁਣ ਅੱਕ ਚੁੱਕੇ ਆ ਬਹੁਤ, ਜਿਨ੍ਹਾਂ ਦੇ ਹਾਲਾਤ ਬਹੁਤ ਅੰਦਰ ਜਿਹੜਾ ਰੋਗ ਆ ਉਹਨਾਂ ਦੇ ਬਹੁਤ ਜ਼ਿਆਦਾ ਘਰ ਕਰ ਚੁੱਕਿਆ, ਉਹਨਾਂ ਦਾ ਫਿਰ ਤੁਸੀਂ ਇਹ ਕਹਿ ਲਓ ਵੀ ਆਪਾਂ ਨੂੰ ਇੱਕ ਤਰ੍ਹਾਂ ਦਾ ਸਰੀਰ ਨੂੰ ਸ਼ੁੱਧ ਕਰਕੇ ਹੀ ਜਿਹੜਾ ਆਰਾਮ ਆਉਂਦਾ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਜੀ।
ਓਕੇ। ਅੱਛਾ, ਤੁਸੀਂ ਮਿਲ ਕਿਵੇਂ ਸਕਦੇ ਹੋ, ਰਾਬਤਾ ਕਿਵੇਂ ਕੀਤਾ ਜਾ ਸਕਦਾ ਤੁਹਾਡੇ ਨਾਲ ਜੇਕਰ ਕਿਸੇ ਨੂੰ ਸਕਿਨ ਨਾਲ ਸੰਬੰਧਿਤ ਪ੍ਰੋਬਲਮ ਹੈ ਲਗਾਤਾਰ ਆ ਰਹੀ ਹੈ?
ਉਹ ਅਸੀਂ ਮਿਲਦੇ ਹਾਂ ਜੀ ਹਰ ਐਤਵਾਰ ਔਰ ਵੀਰਵਾਰ ਛੱਡ ਕੇ ਸੰਘੋਲ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ, ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ। ਵੀਰਵਾਰ ਔਰ ਐਤਵਾਰ ਛੱਡ ਕੇ ਹਰ ਐਤਵਾਰ ਲੁਧਿਆਣਾ ਦੁੱਗਰੀ ਦੇ ਵਿੱਚ ਸਾਨੂੰ ਮਿਲ ਸਕਦੇ ਆ। ਇੱਕ ਦਿਨ ਪਹਿਲਾਂ ਫੋਨ ਕਰਕੇ ਤੁਸੀਂ ਆਪਣਾ ਨੰਬਰ ਲਵਾਓ ਅਤੇ ਉਸ ਦੇ ਹਿਸਾਬ ਨਾਲ ਸਾਨੂੰ ਮਿਲੋ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਤੁਸੀਂ ਦੇਖੋ ਇਹ ਮਜੀਠ ਹੈਗਾ, ਡਾਕਟਰ ਸਾਹਿਬ ਨੇ ਕਿਹਾ ਰਾਤ ਨੂੰ ਭਿਉਂ ਕੇ ਰੱਖ ਦੇਣਾ ਔਰ ਰਾਤ ਨੂੰ ਭਿਉਂ ਕੇ ਰੱਖਣ ਤੋਂ ਬਾਅਦ ਜਿਹੜਾ ਬਚ ਗਿਆ ਉਹਦਾ ਲੇਪ ਕਰ ਲੈਣਾ ਤੇ ਪਾਣੀ ਨੂੰ ਜਿਹੜਾ ਉਹ ਪੀ ਲੈਣਾ। ਇਸੇ ਤਰੀਕੇ ਨਾਲ ਇਹ ਗੰਧਕ ਹੈਗੀ ਹੈ, ਗੰਧਕ ਨੂੰ ਸਰ੍ਹੋਂ ਦੇ ਤੇਲ ਦੇ ਵਿੱਚ ਸੁੱਟ ਦੇਣਾ ਤੇ ਉਸ ਤੋਂ ਬਾਅਦ ਰਾਤ ਨੂੰ ਨਹਾਉਣ ਤੋਂ ਬਾਅਦ ਤੁਸੀਂ ਜਿਸ ਥਾਂ ਦੇ ਉੱਤੇ ਜਿਸ ਹਿੱਸੇ ਦੇ ਉੱਤੇ ਸਰੀਰ ਦੇ ਕੋਈ ਦਿੱਕਤ ਪਰੇਸ਼ਾਨੀ ਹੈਗੀ ਹੈ, ਉੱਥੇ ਅਸੀਂ ਲਗਾ ਕੇ ਰਾਹਤ ਮਹਿਸੂਸ ਕਰ ਸਕਦੇ ਹਾਂ। ਪਰ ਮੇਰਾ ਜਿਹੜਾ ਮਸ਼ਵਰਾ, ਮੇਰੀ ਗੁਜ਼ਾਰਿਸ਼, ਮੇਰੀ ਚੇਤਾਵਨੀ ਤੁਹਾਨੂੰ ਇਹੀ ਹੈ ਕਿ ਇਹ ਨੁਸਖੇ ਫਾਰਮੂਲੇ ਦੱਸਣ ਦਾ ਤੁਹਾਨੂੰ ਮਤਲਬ ਇਹ ਹੁੰਦਾ, ਅਸੀਂ ਤੁਹਾਨੂੰ ਕੁਦਰਤ ਦੀ ਸ਼ਕਤੀ ਤੋਂ ਜਾਣੂ ਕਰਾਉਣੇ ਆ, ਅਸੀਂ ਤੁਹਾਨੂੰ ਐਜੂਕੇਟਿਵ ਪਰਪਸ ਦੇ ਜ਼ਰੀਏ ਇਹ ਵੀਡੀਓ ਲੈ ਕੇ ਆਉਣੇ ਆ। ਕੋਈ ਇਲਾਜ ਦੱਸਣਾ ਸਾਡਾ ਢੰਗ, ਮਤਲਬ ਪਰਪਸ ਹੈ ਜਿਹੜਾ, ਉਹ ਕਦੇ ਨਹੀਂ ਹੁੰਦਾ। ਤੁਸੀਂ ਜਦੋਂ ਵੀ ਕਦੇ ਇਹ ਇਸਤੇਮਾਲ ਕਰਨੇ ਨੇ ਇਹ ਨੁਸਖੇ ਟੋਟਕੇ, ਤਾਂ ਤੁਸੀਂ ਇੱਕ ਚੰਗੇ vaid ਹਕੀਮ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਹੈ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਕੋਈ ਵੀ ਨੁਸਖਾ ਫਾਰਮੂਲਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।